ਬਾਈ ਰਿਸ਼ਤੇਦਾਰ ਸਾਡੇ ਪਹਿਲੇ ਰਿਸ਼ਤੇਦਾਰ ਪਹੁੰਚ ਚੁੱਕੇ ਆ। ਹੈਂ ਦੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਆ?
ਹਾਂ ਠੀਕ ਹੈ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਮਾਮੇ ਸਤਿ ਸ਼੍ਰੀ ਅਕਾਲ।
ਜਿਉਂਦੀਆਂ ਰਹੋ, ਜਿਉਂਦੀਆਂ ਰਹੋ ਕੰਨਿਆਂ ਦੀ।
ਖੁਸ਼ ਬੱਚਾ, ਖੁਸ਼ ਰਹੋ ਬੱਚਾ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਆ ਜੀ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਮੈਂ ਰਹਿ ਗਈ ਦੀਦੀ।
ਉਹ ਵੈਸੇ ਆਏ ਪਤਾ ਕਿਆ ਚੱਕਰ ਆ, ਪਤਾ ਨਹੀਂ ਲੱਗਦਾ ਕਿਹੜਾ ਸਤਿ ਸ੍ਰੀ ਅਕਾਲ ਸਤਿ ਸ੍ਰੀ, ਇੱਕ ਬਾਰੇ ਬੁਲਾਵੋ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆ ਜਾਓ ਆ ਜਾਓ, ਬੈਠੋ ਬੈਠੋ ਅੰਦਰ ਨੂੰ ਚਲੋ।
ਇਕੱਠੀ ਹੋ ਹੈ।
ਹੋਰ ਹੁਣ ਮੈਂ ਦੇਖ ਲਾ ਮੰਮੀ, ਬਲੌਗ ਸ਼ੁਰੂ ਕਰਨ ਤੇ ਪਹਿਲਾਂ ਕਿੰਨੇ ਲੋਕਾਂ ਨੂੰ ਇੱਕ ਬਾਰੇ ਬੁਲਾ ਦਿੰਦਾ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ। ਹੋਏ ਤਾਂ ਉਹ ਬੁਲਾਉਣੇ, ਅਸੀਂ ਵੀ ਬੁਲਾਉਂਦੇ ਆ।
ਹਾਂ ਦੇਖ ਤਾਂ ਦੀਦੀ ਬਣ ਗਈ ਗੱਲ। ਹਾਂ ਦੇਖ ਲਾ ਫਿਰ, ਕਸਰ ਕੋਈ ਛੱਡਣੀ ਨਹੀਂ ਆਪਾਂ ਫਿਰ।
ਨਾ ਨਾ ਖਰਾਬ ਹੋ ਜਾਊਗਾ। ਇਹ ਤੇਰੀ ਭਤੀਜੀ
ਮੇਰਾ ਮੇਰਾ ਭਤੀਜਾ ਬੜਾ ਸੋਹਣਾ।
ਇਹ ਤਾਂ ਰਾਤ ਹੀ ਰੱਟ ਲਾਈ ਵੀ ਸੀਗੀ, ਅਸੀਂ ਕਿਤੇ ਗਏ ਹੋਏ ਸੀ।
ਅਸੀਂ ਕਿਤੇ ਗਏ ਹੋਏ ਤੇ ਉਹ ਦੁੱਧ ਉੱਪਲ ਗਿਆ, ਉਹ ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ ਸੀ। ਓ ਹੋ ਹੋ,
ਤੂੰ ਤਾਂ ਦੁੱਧ ਹੀ ਬੰਦਾ ਇਹਦਾ ਤਾਂ ਕਰਦਾ ਅੱਧੇ ਮੈਨੂੰ ਵੀ ਡਰ ਲੱਗਦਾ।
ਦੋਜੀ ਬੰਦੇ ਨੂੰ ਕਦਰ ਹੁੰਦੀ ਦੁੱਧ ਦੀ, ਮੈਨੂੰ ਪਤਾ ਏ ਵੀ ਹਾਂ।
ਮੈਨੂੰ ਵੀ ਕਦਰ ਆ, ਜਿੰਨਾ ਕੁ ਰੁੜ- ਰੁੜ ਗਿਆ ਨਾ ਉਹਨਾਂ ਕੁ ਦੋਹਰਾ ਬਾਲਣੇ ਪੈਣਾ ਮੈਨੂੰ, ਘੱਟ ਨਾ ਪੈ ਜਾਵੇ ਕਿਤੇ।
ਹਾਂ ਲੈ ਦੱਸ ਫੇ ਕਦਰ ਤਾਂ ਦੁੱਧ ਦੀ, ਮੈਂ ਕਦਰ ਦੀ ਗੱਲ ਕਰਦਾ। ਦੀਦੀ ਦੇਖ ਤਾਂ ਬਣ ਗਈ ਗੱਲ। ਪੱਖਾ ਵੀਰੇ ਘੱਟ ਕਰਦੀ ਉਲਝੇ ਜਾਣਾ ਉਹਨਾਂ ਨੇ ਯਾਰ। ਪੱਖਾ ਘੱਟ ਕਰਦੀ ਹੈ ਕਿ ਚੱਲਣ ਦੀ ਹੈ?
ਕਰਤਾ ਮੈਂ।
ਅੱਛਾ ਲਓ ਜੀ ਡੈਕੋਰੇਸ਼ਨ ਦੀਦੀ ਬਣ ਗਈ ਗੱਲ। ਹਾਂ ਤੂੰ ਨਾ ਕਹੀਂ ਵੀ ਹਾਂ ਕਸਰ ਰਹਿ ਗਈ ਕੋਈ, ਹਜੇ ਤਾਂ ਬਣ।
ਦੀਦੀ ਤਾਂ
ਬਹੁਤ ਸੋਹਣਾ, ਤਾਂ ਹੀ ਤਾਂ
ਹੈਂ ਹਾਂ
ਦੀਦੀ ਤਾਂ ਹੀ ਆਈ ਆ।
ਆ ਨਾ ਇਹਦੇ ਚਪੇੜ ਇੱਕ ਮਾਰਾ, ਚੌਲ ਖਾਣ ਲੱਗੀ ਵੀ ਕੱਚੇ ਇਹ।
ਤਾਂ ਹੀ
ਇਹੀ ਮੇਰੇ ਤੇ ਮੂੰਹ ਲੁਕਾਉਂਦੀ ਆ ਇਹ,
ਕੱਚੇ ਚੌਲ।
ਇਹੀ ਮੇਰੇ ਤੇ ਲੱਗੀ ਵੀ ਆ ਖਾਣ।
ਆ ਦੇਤਾ ਹੈ ਮੂੰਹ ਕਿੱਦਾਂ ਭਰਿਆ।
ਉਹ ਵੀ ਤੇ
ਪਤਾ ਕਿਆ ਗੱਲ ਸੀ ਦੀਦੀ, ਖੰਘ ਬੁਖਾਰ ਇੰਨਾ ਹੋਇਆ ਵਾ ਤੇ ਤੁਹਾਨੂੰ ਪਤਾ ਪੰਜ ਦਿਨ ਮੈਂ ਚੌਲ ਨਹੀਂ ਖਾਧੇ, ਫਿਰ ਆਪਾਂ ਖਾਣੇ ਆ।
ਅੱਛਾ ਤਾਂ ਹੀ ਤਾਂ ਹੀ
ਕੱਚੇ ਖਾਣ ਲੱਗੀ ਵੀ ਹੈ।
ਡਾਕਟਰ ਨੇ ਬੰਦ ਕਰੇ ਵੀ ਤੂੰ ਕੱਚੇ ਖਾਣ ਲੱਗ ਗਈ।
ਹੁਣ ਲੱਗੀ ਕੱਚੇ ਖਾਣ ਹੈ।
ਵੈਸੇ ਇਹ ਗਲਤ ਗੱਲ ਆ ਨਾ, ਇਹਦੀ ਗਲਤ ਗੱਲ ਆ ਨਾ।
ਹੁਣ ਠੀਕ ਆ, ਖੰਘ ਬੁਖਾਰ
ਗਲਤ ਗੱਲ ਇਹ ਆ।
ਰੋਜ਼ ਨਹੀਂ ਖਾਂਦੀ, ਮੈਨੂੰ ਪਤਾ ਵੀ ਦੀਦੀ ਦੀ ਗੱਲ ਠੀਕ ਆ।
ਇਹ ਦਓ ਮਾਰਦੀ ਆ ਜੇ ਚੁਗਦੀ ਹੁੰਦੀ ਹੈ ਪਿੱਛੇ ਦੇ ਆ।
ਇਹਦਾ ਨੂਰ ਵਾਲਾ ਕੰਮ ਆ, ਜਿੱਦਾਂ ਨੂਰ ਖੂੰਜੇ ਜਿਵੇਂ ਬੈਠ ਕੇ ਸਫੈਦੀ ਤਾਰ ਕੇ ਝੱਟ ਜੀ ਲਾ ਲੈਂਦੀ ਨਾ।
ਪਤਾ ਕਰੇਵਿੰਗ ਹੁੰਦੀ ਆ ਵੀ ਮਿਰਚ ਲਈ ਬਸ ਦੇ ਦੋ।
ਲੈ
ਦੇਖੋ ਦੀਦੀ ਤਾਂ ਬੁਲਾਈ ਆ, ਕੋਈ ਕਮੀ ਪੇਸ਼ੀ ਆ ਦੀਦੀ ਪੂਰੀ ਕਰ ਸਕਦੀ ਆ, ਤਾਂ ਕਰਕੇ ਸਪੈਸ਼ਲ ਸੱਦੀ ਆ।
ਹਾਂ ਹੂੰ ਹਾਂ ਠੀਕ ਆ ਦੀਦੀ, ਇਹ ਮਤਲਬ ਪਰਮਿਸ਼ਨ ਲੈਣੀ ਆ ਸੀ ਵੀ
ਦੀਦੀ ਤਾਂ ਉਹ ਵੀ ਖੜ ਕੇ ਇਹਦੇ ਪਰ ਬਹਿ ਕੇ ਬਸ ਦੇਖੀ ਜਾਣਾ
ਪਹਿਲਾਂ ਚੌਲ ਚੱਬ ਲਾ, ਬਾਹਰ ਗਿਰੀ ਜਾਂਦੇ ਬੋਲਦੀ ਤੇ।
ਵੀ ਦੀਦੀ ਤੂੰ ਡਾਈਨਿੰਗ ਟੇਬਲ ਪਰ ਬੈਠ ਕੇ ਬਸ ਦੇਖ ਇੱਥੇ, ਤੈਨੂੰ ਉੱਪਰ ਬਿਠਾ ਦੇਣਾ ਇੱਥੇ, ਤੈਨੂੰ ਰੋਟੀ ਲਿਆ ਦੇਣੀ, ਜਦ ਤੱਕ ਕੰਮ ਨਹੀਂ ਨਿਬੜਦਾ ਤਾਂ ਹਿੱਲਣਾ ਨਹੀਂ।
ਹਾਂ ਹਾਂ ਹਾਂ।
ਹਾਂ ਚਲੋ ਬਣਾ
ਜਦ ਤੱਕ ਹਿੱਲਣਾ
ਉਹ ਪਤਾ ਹੀ ਹੈ ਦੀਦੀ, ਬਸ ਚੁੱਪ ਕਰਕੇ।
ਹਾਂ
ਲਓ ਜੀ, ਮੈਂ ਤਾਂ ਬੈਠ ਗਈ।
ਹਾਂ, ਦੇਖਣਾ ਬਸ ਵੀਰ ਨੂੰ, ਵੀਰ ਵਧੀਆ ਕੰਮ ਕਰਦਾ ਵੈਸੇ ਤਾਂ
ਹਾਂ
ਹਾਂ,
ਇਮਾਨਦਾਰੀ ਨਾਲ।
ਹਾਂ
ਹੂੰ
ਨਹੀਂ ਵੈਸੇ ਸੋਹਣਾ ਲੱਗਦਾ ਹੈ ਨਾ।
ਹਾਂ, ਵਧੀਆ ਲੱਗਦਾ।
ਹਾਲੇ ਤਾਂ ਹੋਰ ਕਰਨਾ, ਹਾਲੇ ਤਾਂ ਸ਼ੁਰੂ ਕਰਨ ਲੱਗੇ ਆ।
ਮਿਕਸ ਦੇ ਦਿਓ, ਮਿਕਸ ਨਾ ਦੂਆ ਠੰਡਾ ਥੋੜਾ ਜ਼ਿਆਦਾ ਹੁਣ ਮੀਂਹ ਕਰਕੇ।
ਮਿਕਸ ਮੈਂ
ਭਾਜੀ ਬੈਠੋ ਤੁਸੀਂ, ਬੈਠ ਤਾਂ ਜਾਓ।
ਪਹਿਲਾਂ ਆਏ ਦੱਸੋ, ਆ ਜਾਓ ਪਹਿਲਾਂ ਸੋਫਿਆਂ ਪਰੇ ਬਹਿੰਦੇ। ਛਕੋ ਜੀ ਜਲ ਠੰਡਾ ਠੰਡਾ। ਹੋਰ ਸੁਣਾਓ ਜੀ, ਪਿੰਡ ਦਾ ਕਿਆ ਹਾਲ ਆ? ਪਾਣੀ ਪੂਣੀ ਦੇ ਬਚਾਓ ਆ ਜੀ?
ਪਾਣੀ ਦੇ ਤਾਂ ਬਚਾਓ, ਪਾਣੀ ਠੀਕ।
ਅੱਛਾ ਚਲੋ ਤਾਂ ਵੀ ਸ਼ੁਕਰ ਆ। ਮੈਨੂੰ ਤਾਂ ਐਂ ਤਾਂ ਵੀ ਸਭ ਪਾਸੇ ਪਾਣੀ, ਹੁਣ ਉਰੇ ਸਾਨੂੰ ਸੁਣਨੇ ਚ ਆਈ ਗਿਆ ਨਾ, ਕਹਿੰਦੇ ਖੈੜ ਚੰਡੀਗੜ੍ਹ ਵੀ ਪਾਣੀ ਆ ਗਿਆ, ਤਾਂ ਕਰਕੇ ਸਾਨੂੰ ਆਏ ਤਾਂ ਸੀਗਾ ਵੀ
ਬਈ ਪਾਣੀ ਤਾਂ ਨਹੀਂ ਆਇਆ, ਪਰ ਜਾਮ ਬਹੁਤ ਆ ਗਿਆ ਇੱਧਰ ਨੂੰ ਆਉਂਦੇ।
ਹਾਂ ਚੱਲ ਪਾਣੀ ਦਾ ਸਾਨੂੰ ਪਾਣੀ ਦਾ ਸਾਨੂੰ ਆਏ ਤਾਂ ਕੁਛ ਆਪਣੀਆਂ ਕੁੜੀਆਂ ਦਾ ਫਿਕਰ ਦਾ, ਕੁਛ ਭਾਣਜੇ ਦਾ ਫਿਕਰ ਤਾਂ, ਹੈਂ ਪ੍ਰਾਹੁਣਾ ਸਾਹਿਬ ਦਾ ਵੀ ਫਿਕਰ ਤਾਂ।
ਕਿੰਨੇ ਤੱਕ ਅਸੀਂ ਜਾਮ 'ਚ ਫਸ ਗਏ। ਹਾਂ,
ਚੱਲ ਭੈਣ ਸਾਡੀ ਸੋਹਣੀ ਲੰਬੀ ਆ।
ਇਹਨੇ ਨਿਕਲ ਜਾਣਾ ਕਰਕੇ ਇਹ ਤਾਰੀ ਨਹੀਂ ਲਾ ਹੁੰਦੀ ਕਦੀ।
ਹਾਂ,
ਕਹਿੰਦੇ ਐ ਕਰਕੇ ਮਾਰਨਾ ਸੀ ਪਾਣੀ ਚ ਹੱਥ ਜਿਹਾ।
ਮੈਂ ਕਰਕੇ ਫਲਾਈ ਆਵਾਂ।
ਨਹੀਂ, ਇਹ ਹਾਸੀ ਮਖੌਲ ਹੁੰਦਾ ਦੋ ਮਿੰਟ ਦਾ, ਹੈਨਾ।
ਹਾਂ, ਜਿਹਦੇ ਪਰ ਬੀਤਦੀ ਉਹਨੂੰ ਪਤਾ।
ਹਾਂ ਨਹੀਂ ਵੈਸੇ ਚਲੋ ਕਿਰਪਾ ਰਹੀ ਮਾਲਕ ਦੀ, ਠੀਕ ਰਹੇ ਹਨਾ ਸਭ।
ਹੁਣ ਉਹ ਵੀ ਸਾਰਾ ਕੁਝ ਮਾਹੌਲ ਮੂਲ ਠੀਕ ਹੋ ਗਿਆ ਸਾਰਾ।
ਹੁਣ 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 ਫੇਰ ਵੀ ਫਰਕ ਪੈ ਗਿਆ ਜੀ।
ਵਧੀਆ ਸ਼ਾਂਤੀ ਦਾ ਹੈ, ਫਰਕ ਹੈ ਜੀ।
ਅੱਜ ਦਰਿਆ ਦਾ ਪਾਣੀ ਨਾ ਬਹੁਤ ਬਹੁਤ ਪਿੱਛੇ ਹਟ ਗਿਆ ਪਾਣੀ, ਮੈਂ ਦੇਖਿਆ ਲੈਵਲ। ਹੁਣ ਕੱਲ ਨਾ ਉੱਥੇ ਨੂੰ ਮੈਂ ਰੋਜ਼ ਲੰਘਦਾ ਦਰਿਆ ਵਾਲੇ ਬੰਨ ਪੰਨੂ, ਜਾਂ ਮੈਂ ਉੱਧਰ ਬੜੀ ਹਵੇਲੀ ਦੁੱਧ ਪਾ ਕੇ ਨਿਕਲਦਾ, ਮੈਂ ਬੰਨ ਪੰਨੂ ਰੋਜ਼ ਲੰਘਦਾ। ਉੱਥੇ ਦੇਖ ਲਓ ਤੁਸੀਂ, ਅਹ ਮੈਂ ਕਹਿੰਦਾ ਦੋ ਢਾਈ ਕਿੱਲੇ ਪਪੂਲਰਾਂ ਦੇ ਕਿਸੇ ਨੇ ਲਾਏ ਹੋਏ ਤੇ ਪਹਿਲੇ ਸਾਲ 'ਚ ਪਪੂਲਰ ਤੇ ਉਹ।
ਉਹਦੇ ਵੱਢ ਹੋ ਰਹੇ ਸੀ ਢੰਗ ਜਿਹਦੀ ਢੰਗ ਕਰ ਰਹੀ ਸੀ ਲੱਗਦੇ।
ਹਾਂਜੀ ਨਹੀਂ ਨਹੀਂ ਨਹੀਂ, ਆਹ ਦਰਿਆ ਦੀ ਗੱਲ ਕਰਦੇ ਆਪਾਂ, ਰੋਪੜ ਦੀ, ਇੱਥੇ ਦੀ।
ਅੱਛਾ, ਹਾਂ ਹਾਂ,
ਉਹ ਤੁਸੀਂ ਦੌਦਪੁਰ ਦੀ ਗੱਲ ਕਰਦੇ ਆ, ਉੱਥੇ ਦੀ ਨਹੀਂ, ਮੈਂ ਰੋਪੜ ਕੋਲ ਦੀ। ਉਹ ਦੇਖ ਲਓ ਤੁਸੀਂ ਸਾਲ ਦੇ ਪਪੂਲਰ ਵਿਛਾਏ ਦਿੱਤੇ ਉਹਨਾਂ ਉਹਨਾਂ ਵਿੱਚ ਤਾਂ ਚਲੋ ਇੰਨੀ ਜਾਨ ਹੈ ਨਹੀਂ ਤੀ ਹਜੇ, ਸਾਲ ਦੇ ਹੀ ਤੇ ਉਹ, ਪਰ ਆਏ ਆ ਵੀ ਨੁਕਸਾਨ ਜਿਹੜਾ ਦੀ ਦਰਿਆ 'ਚ ਜ਼ਮੀਨਾਂ ਤੀਆਂ, ਉਹਦਾ ਪਾਣੀ ਚੱਕੇ ਲੈ ਗਿਆ ਫਸਲਾਂ ਸਾਰੀਆਂ ਨਾਲ।
ਹੂੰ ਹੂੰ।
ਬਹੁਤ ਬੁਰਾ ਹਾਲ ਹੋ ਗਿਆ ਹੁਣ।
ਹਾਂ ਦੌਦਪੁਰ ਦਾ ਜ਼ਿਆਦਾ
ਉਧਰ ਬਾਈ ਨੇ ਹੜ ਪਾ ਲਿਆ, ਉਧਰ ਨੂੰ ਤਾਂ ਗਲੇ ਹੜਾ ਲੈ ਜਾਂਦਾ ਨਾਲ।
ਗਏ ਲੈ ਜੀ ਗਏ। ਮੈਂ ਇੱਕ ਵੀਡੀਓ ਦੇਖਦਾ ਤਾ ਸਵੇਰੇ, ਉਹ ਦੇਖ ਲਓ ਤੁਸੀਂ, ਬੰਦਾ ਇਹਦਾ ਉਹ ਕਹਿੰਦਾ ਵੀ ਮੇਰੇ ਅਠਾਰਾਂ ਕਿੱਲੇ ਤੇ ਜੀ ਨਾ ਉੱਨੀ, ਸੌਰੀ ਉੱਨੀ ਕਿੱਲੇ ਦੇ, ਕਹਿੰਦਾ ਬਾਈ ਕਿੱਲਾ ਕੁ ਰਹਿ ਗਿਆ, ਕੋਠੇ ਸਾਨ ਖੇਤ ਹੜਾ ਲੇਗਾ, ਕੋਠੇ ਸਾਨ ਦਰਿਆ, ਕੋਠੇ ਸਾਨ ਨੀਵਾਂ ਦਰਿਆ ਚੱਲਦਾ ਤਾਂ ਥੱਲੇ ਪਾਣੀ ਵੱਧ ਗਿਆ, ਕੋਠੇ ਸਾਨ ਸਮਝ ਲਾ ਤੂੰ ਮਿੱਟੀ ਚੱਕ ਲੈ ਗਿਆ ਖੇਤਾਂ ਦੀ।
ਬਸ ਵੀ ਕੋਠੇ ਤੱਕ
ਹਾਂ ਗਿਆਰਾਂ ਬਾਰਾਂ ਫੁੱਟ ਤੱਕ।
ਕਿਆ ਕਰੂਗਾ ਦੱਸ ਮੈਨੂੰ?
ਕਹਿੰਦਾ ਬਾਈ ਜੀ ਕਿੱਲਾ ਰਹਿ ਗਿਆ, ਅਠਾਰਾਂ ਕਿੱਲੇ, ਅਠਾਰਾਂ ਹਾਂ ਕਹਿੰਦਾ ਅਠਾਰਾਂ ਕਿੱਲੇ ਚੱਲ ਗਏ, ਇੱਕ ਕਿੱਲਾ ਰਹਿ ਗਿਆ
ਜਦ ਪਾਣੀ ਵੱਜਾਂ ਦਾ ਜਾਂ ਲਾਗ ਵੱਜੀ ਜਾਂਦਾ ਨਾ, ਫੇਰ ਖੜੀ ਜਾਂਦਾ ਲਾਗ ਫੇਰ।
ਦੱਸ ਕਿਆ ਕਰੂਗਾ ਬੰਦਾ?
ਜੀਰੀ ਲਾਈ ਹੋਈ।
ਉਸ ਬੰਦੇ ਨੂੰ ਅਠਾਰਾਂ ਕਿੱਲੇ ਕਦੇ ਵੀ ਨੀ ਉਹ ਕਰ ਸਕਦਾ ਹੁਣ ਬਰਾਬਰ। ਪਹਿਲੀ ਗੱਲ ਇੰਨੀ ਮਿੱਟੀ ਕਿੱਥੇ ਤੇ ਲਿਆਉਂਗਾ ਵਿਚਾਰਾ ਹੈ?
ਉਹੀ ਤਾਂ ਗੱਲ ਆ।
ਉਹ ਉਹ ਤਾਂ ਫਿਰ ਹੁਣ ਉਹਦਾ ਸਾਰੀ ਉਮਰ ਦਾ ਨੁਕਸਾਨ ਹੋਣਾ, ਕਿਉਂਕਿ ਗੱਲ ਆਏ ਆ ਜੇ ਉੱਥੇ ਚਲੋ ਕੋਈ ਹੈਲਪ ਕਰ ਦੇਵੇ ਰੱਬ ਦਾ ਬੰਦਾ ਫਿਰ ਕੋਈ ਕਹਿ ਨਹੀਂ ਸਕਦੇ, ਨਹੀਂ ਤਾਂ ਜੇ ਉਹ ਵਿਚਾਰਾ ਬਾਹੂਗਾ ਜ਼ਮੀਨ ਤਾਂ ਉੱਥੇ ਮਾੜਾ ਜਿਹਾ ਮੀਂਹ ਪਏ ਤੇ ਪਾਣੀ ਚੜ ਜੇ ਕਰਨਾ ਹੁਣ, ਕਿਉਂਕਿ ਉਹ ਤਾਂ ਦਰਿਆ ਨੇ ਆਪਣੇ ਬਰਾਬਰ ਕਰ ਲਈ ਜ਼ਮੀਨ।
ਹਾਂ, ਸਮਝੇ ਗੱਲ ਆ।
ਬਰਾਬਰ ਕਰ ਲਈ।
ਜੇ ਮਾੜਾ ਜਿਹਾ ਮੀਂਹ ਪਏ ਕਰੂੰਗਾ ਉੱਥੇ ਬਰਾਬਰ ਪਾਣੀ ਆ ਜੇ ਕਰਨਾ।
ਬਹੁਤ ਨੁਕਸਾਨ ਹੁੰਦਾ ਫਿਰ ਤਾਂ ਵਿਚਾਰੇ।
ਹਾਂ, ਉਹ ਵਿਚਾਰਾ ਪ੍ਰੈਸ ਰਿਪੋਰਟਰ ਵਾਲੇ ਨੂੰ ਕੋਲ ਖੜਾ ਨਾਲੇ ਕਹੇ, ਕਹਿੰਦਾ ਜੀ ਦੇਖ ਲਓ ਧੰਨ ਜਿਗਰੇ, ਕਹਿੰਦਾ ਸਾਡੇ ਆਪ ਕਹੇ ਬੰਦਾ ਵਿਚਾਰਾ, ਕਹਿੰਦਾ ਸਾਡੇ ਸਾਹਮਣੇ ਖੇਤ ਹੜੀ ਜਾਂਦਾ, ਕਹਿੰਦਾ ਅਸੀਂ ਰੋਕ ਹੀ ਨਹੀਂ ਸਕਦੇ, ਕਿੱਦਾਂ ਰੋਕੀਏ, ਕਹਿੰਦਾ ਐਡੇ ਬੜੇ ਖੇਤ ਨੂੰ ਹੜਨੇ ਤੇ ਰੋਕੀਏ ਕਿੱਦਾਂ।
ਹੂੰ।
ਗੱਲ ਉਹਨਾਂ ਦੀ ਵੀ ਸਹੀ ਆ। ਹੋਰ ਬਹੁਤ।
ਬਹੁਤ ਔਖਾ ਹੋਇਆ ਵਾ।
ਹਾਂ
ਉਹਦੇ ਰੰਗਾਂ ਨੂੰ ਆਈਓ ਜਾਣੇ, ਪਤਾ ਨਹੀਂ ਰੱਬ ਕਿਹੜੇ ਰੰਗਾਂ ਚ ਰੰਗ।
ਹਾਂ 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 ਉਹੀ ਤਾਂ ਹੈ।
ਕਮੀ ਆਪਣੀ ਸਰਕਾਰਾਂ 'ਚ ਵੀ ਹੈ ਵੈਸੇ ਇਹ।
ਕਿਆ ਪਤਾ ਇਹ ਚ ਫਾਇਦਾ ਹੈ, ਕਿਆ ਪਤਾ ਨੁਕਸਾਨ ਆ, ਹੈ ਨਾ।
ਹਾਂ ਹਾਂ।
ਚਲੋ ਫਿਰ ਹੁਣ ਠੀਕ ਹੈ, ਹੁਣ ਆਪਾਂ ਅਗਲੇ ਬਲੌਗ ਚ ਮਿਲਦੇ ਆ।
ਆਉਣ ਦੇ ਔਖੀ ਤਾਂ ਨਹੀਂ ਲੱਗੀ ਜੀ? ਹੁਣ ਅੱਜ ਕਹਿੰਦੇ ਧਰਨੇ ਧੁਰਨੇ ਵੀ ਲੱਗੇ ਹੋਏ ਕਈ ਜਗ੍ਹਾ।
ਨਾ।
ਬਹੁਤ ਔਖੀ ਹੋਈ ਯਾਰ ਤਾਂ, ਜਾਮ ਹੀ ਬਹੁਤ ਜ਼ਿਆਦਾ ਹੁੰਦਾ।
ਹਾਂਜੀ। ਲੈ।
ਤੂੰ ਐ ਦੇਖ ਲੈ, ਕਰਾਲੀ ਦੇ ਸਾਨੂੰ ਜਾਮ ਲੱਗਣਾ ਸ਼ੁਰੂ ਹੋ ਗਿਆ।
ਹਾਂ।
ਕਰਾਲੀ ਜਦ ਆਪਣਾ ਮੋਰਿੰਡੇ ਰੋਡ ਨੂੰ ਜਾਂਦੇ, ਉੱਥੇ ਤੇ ਜਾਮ ਆਇਆ ਸਿਰੇ ਤੱਕ ਹੀ।
ਹਾਂਜੀ। ਅੱਛਾ, ਆ ਰੋਪੜ ਲੱਗਿਆ ਹੋਇਆ ਜੀ ਧਰਨਾ ਤਾਂ।
ਧਰਨਾ ਹੋ ਰਹੇਗਾ ਪਰ ਜਾਮ ਪਿੱਛੇ ਤੇ ਹੈ।
ਆਹੋ, ਪਰ ਆਏ ਆ ਨਾ ਇਹ ਸਵੇਰ ਦਾ ਲੱਗਿਆ ਹੋਇਆ ਜੀ।
ਹਾਂ, ਸਾਨੂੰ ਐ ਤਾਂ ਵੀ ਚੱਲ ਊਂ ਹੋਣਾ। ਫਿਰ ਅਸੀਂ ਪੁੱਛਿਆ ਪੁਲਿਸ ਵਾਲੇ ਨੂੰ,
ਕੋਈ ਰੋ
ਹਾਂ ਹਾਂ।
ਕਹਿੰਦਾ ਕਿੱਥੇ ਜਾਣਾ? ਮੈਂ ਅਸੀਂ ਜਾਣਾ ਹੈਗਾ ਧੌਲਕੀਆਂ।
ਹਾਂਜੀ।
ਮੈਂ ਕਿਹਾ ਝੂਠ ਬੋਲ ਕੇ ਥੋੜਾ ਨਿਕਲ ਲਈਏ।
ਹੂੰ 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 ਹੂੰ
ਜਦ ਨਿਕਲ ਲੈ ਰਹੇ ਉੱਥੇ ਦੇ ਗਾਹਾਂ ਕੇ ਫੇਰ ਉਹੀ ਹਾਲ ਹੋ ਗਿਆ, ਤੋਲ ਗਿਆ ਵਾ, ਫੇਰ ਜਾਮ ਲੱਗ ਗਿਆ।
ਹੂੰ। ਹਾਂ।
ਫੇਰ ਪਤਾ ਲੱਗਿਆ ਵੀ ਗਾਹਾਂ ਬੰਦ ਉਹ ਵੀ ਆਹ ਵੀ ਧਰਨੇ ਕਰਕੇ ਬੰਦ।
ਪਿੱਛੇ
ਦੀਦੀ ਦਾ ਮੈਨੂੰ ਫੋਨ ਆਇਆ, ਦੀਦੀ ਕਹਿੰਦੀ ਬਿੰਦੇ ਕੋਈ ਪੁਲ ਗਿਰ ਗਿਆ।
ਉਹ ਨਹੀਂ, ਖਵਾੜ ਆਈ ਵੀ ਹੈ ਬਿੰਦੇ, ਇਹ ਫੋਨਾਂ 'ਚ ਖਵਾੜ ਆਈ ਵੀ ਹੈ।
ਨਹੀਂ, ਆਪ ਉਹ ਉੜੀ ਵੀ ਹੈ, ਫੋਨਾਂ 'ਚ ਦੇਖਿਆ ਸੀ।
ਹੈਂ,
ਉਹ ਨਹੀਂ ਨਹੀਂ,
ਫੋਨਾਂ ਵਿੱਚ ਆਈ ਵੀ ਹੈ ਇਹ।
ਫੋਟੋ ਖਿੱਚੀ ਵੀ ਹੈ ਰੋਪੜ ਦਾ, ਕਹਿੰਦੇ ਪੁਲ ਗਿਰ ਗਿਆ, ਬੰਦੇ ਗਿਰਦੇ ਦਿਖਾਏ ਵੇ, ਕੱਲੀ ਫੋਟੋ ਲਾਈ ਵੀ ਏਦਾਂ ਹੀ ਕਿਸੇ
ਹਾਂ।
ਲੈ ਲਓ
ਨੇ ਦੇਖ ਫੇਸਬੁੱਕ
ਉਹ
ਆਹੋ ਆਹਾਂ ਤੇ ਬੱਚਾ
ਪਰ,
ਉਹ ਨਹੀਂ, ਫੇ
ਭਾਈ, ਕੁਛ ਵੀ ਨਹੀਂ ਹੋਇਆ,
ਫੇਸਬੁੱਕ ਪਰ
ਫੇ
ਮੈਂ ਠੀਕ ਆ।
ਲੋਕਾਂ ਹੈ,
ਨਹੀਂ, ਫੇਕ ਲਾਤੀ ਕਿਸੇ ਨੇ।
ਹੈ, ਮੈਂ ਤਾਂ ਹੀ ਤੇ ਮੈਂ
ਫੇਕ ਵੀਡੀਓ ਲਾਈ ਵੀ ਹੈ।
ਹਾਂ।
ਤੈਨੂੰ ਪੁੱਛਦੀ ਫਿਰ, ਮੈਂ ਕਿਹਾ ਜਾਮ ਇੰਨਾ ਜਾਮ ਕਿਧਰੇ ਪਾਸੇ ਨੂੰ ਵੀ ਨੀ ਖੁੱਲ ਰਿਹਾ।
ਮੈਂ ਕਿਹਾ ਜਾਮ ਕਿਆ ਚੱਕਰ ਹੋਇਆ, ਫੇਰ ਪਤਾ ਲੱਗਿਆ ਕਹਿੰਦੇ ਧਰਨਾ ਹੈਗਾ ਇਹ।
ਚਮਕੌਰ ਸਾਹਿਬ ਤੇ ਵੀ ਬਹੁਤ ਜਾਮ, ਚਮਕੌਰ ਸਾਹਿਬ ਨੂੰ ਜਿਹੜੀ ਦੁਨੀਆ ਜਾ ਰਹੀ ਉੱਧਰ ਨੂੰ ਵੀ ਬਹੁਤ ਜਾਮ ਆ।
ਹੂੰ। ਅੱਛਾ।
ਧਰਨਾ ਲੱਗ ਗਿਆ ਫਿਰ।
ਸਾਰਾ ਬਹੁਤ ਧਰਨਾ ਲਾਇਆ ਵਾ ਇੱਥੇ ਕਹਿੰਦੇ,
ਹਾਂ, ਉਧਰ ਨੂੰ ਵੀ ਹੈਗਾ ਜਾਮ।
ਤਾਂ ਅਸੀਂ ਤਾਂ ਥੋੜੇ ਜਿਹੇ ਆ ਗਏ ਛੇਤੀ।
ਬਹੁਤ ਦੁਨੀਆ, ਪਤਾ ਨਹੀਂ ਉਹੀ ਕਿਹਨੇ ਲਾਇਆ ਵਾ ਧਰਨਾ ਉੱਥੇ।
ਜਿਹੜਾ ਆਪਣਾ ਉਹਦੀ ਪੁਲ ਬਣਦਾ ਜਿਹੜਾ ਇਹ ਨਵਾਂ, ਉੱਥੇ ਝੱਲੀਆਂ ਨੂੰ ਰਸਤਾ ਚੜ੍ਹਦਾ ਇੱਥੇ ਕੀਤਾ ਕਿ ਨੂੰ ਬੰਦੇ ਮਾਰ ਪਤਾ ਨੀ ਕਿਹੜੇ ਕਿਹੜੇ ਪਿੰਡ ਆਉਂਦੇ,
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ, ਮੈਂ ਸਮਝ ਗਈ।
ਬ- ਉਹ
ਹਾਂਜੀ ਹਾਂਜੀ ਹਾਂਜੀ।
ਉੱਥੇ ਨੂੰ ਆ ਗਏ ਅਸੀਂ, ਫਿਰ ਦੂਏ ਰੋਡ ਨੂੰ ਚੜੇ ਆਂਗੇ
ਉੱਥੇ ਨੂੰ ਆਏ ਸੀ
ਅੱਛਾ ਅੱਛਾ
ਤਾਂ
ਤਾਂ ਆ ਗਏ,
ਅੱਛਾ।
ਇੱਧਰ ਨਿਕਲੇ ਨਹੀਂ, ਉੱਧਰ ਦਾ ਹੋਰ ਘੰਟਾ ਲੱਗ ਜਾਣਾ ਤਾਂ।
ਹਾਂ, ਅੱਛਾ, ਬੰਦੇ ਮਾਲਾ ਵਾਲੀ ਸਾਈਡ ਨੂੰ ਆ ਗਏ ਤੁਸੀਂ।
ਹਾਂ, ਉੱਧਰ ਨੂੰ ਆ ਗਏ ਅਸੀਂ।
ਰੋਡ ਨੂੰ ਆ ਗਏ। ਹਾਂ,
ਠੀਕ ਆ ਠੀਕ ਆ। ਹਾਂ, ਉਧਰ ਨੂੰ ਉਹ ਜਿਹੜਿਆਂ ਨੂੰ ਪਤਾ ਉਧਰ ਨੂੰ ਅਗਲਾ ਆ ਜਾਂਦਾ।
ਸਾਡੇ ਪਿੱਛੇ ਲਾਤ ਲਈਆਂ ਗੱਡੀਆਂ ਕਈਆਂ ਨੇ, ਪਤਾ ਨਹੀਂ ਵਿਚਾਰੇ ਹੁਣ ਕਿੱਧਰ ਕਿੱਧਰ।
ਉਹ ਅਸੀਂ
ਨਹੀਂ ਚੱਲ ਫੇਰ ਵੀ ਅਗਲੇ ਨੂੰ
ਹਾਂ
ਹਾਂ,
ਜਾਮ ਵਿੱਚ ਤੇ ਤਾਂ ਕੱਢ ਲਿਆ।
ਜਾਮ ਦੇ ਬਚ ਗਏ ਆ।
ਜਾਮ ਵਿੱਚ ਤਾਂ ਨਿਕਲ ਗਏ ਥੋੜਾ ਜਿਹਾ।
ਹਾਂ, ਜਾਮ ਚੋਂ ਤਾਂ ਕੱਢ ਲਿਆ ਏ।
ਨਹੀਂ, ਬਰੰਡੇ ਵਾਲੀਆਂ ਲਾਈਟਾਂ ਤੱਕ ਹੁਣ ਵੀ ਮੈਂ ਕਹਿੰਦਾ ਘੰਟੇ ਤੱਕ ਆਉਂਦੇ।
ਉਹ ਰਸਤੇ ਦਾ ਨਾ ਜਿਹੜਾ।
ਜਿਹੜਾ ਜਿਹੜਾ ਮੋਰਿੰਡੇ ਤੇ ਪੁਲ ਉੱਪਰ ਤੇ ਸਾਡੇ ਕਨੀ ਧਿਆਨ ਦੇ ਪੁਲ ਉੱਪਰ ਥੱਲੇ ਨੂੰ ਮੋਰਿੰਡੇ ਨੂੰ ਜਾਂਦਾ ਨੀ ਰੋਡ, ਉੱਥੇ ਤੇ ਜਾਮ ਲੱਗਣ ਲੱਗ ਗਿਆ, ਦੇਖ ਲੈ ਥੋੜਾ ਥੋੜਾ।
ਹਾਂ।
ਬੱਲੇ,
ਫੇਰ
ਇਹ ਵੀ
ਜਮਾ ਹੀ ਰੋਕੇ।
ਦੇਖ ਲਾ, ਉਹਤੇ ਅੱਗੇ ਰੋਂਗ ਸਾਈਡ ਨੂੰ ਪਾ ਕੇ ਆਏ ਅਸੀਂ।
ਇਹ ਜ਼ਿਮੀਂਦਾਰਾਂ ਨੂੰ ਲਾਇਆ ਧਰਨਾ।
ਫਿਰ ਉਹਤੇ ਅੱਗੇ ਚੱਲ ਅਸੀਂ ਕਿਹਾ ਸਿੰਘ ਨੂੰ ਕੱਢੂਗੇ, ਉੱਥੇ ਤਾਂ ਜਾਮ ਏ ਇੰਨਾ, ਕਿਧਰੇ ਨੂੰ ਵੜਨੇ ਨੂੰ ਜਗ੍ਹਾ ਹੀ ਨਹੀਂ, ਨਾ ਨਿਕਲਣੇ ਨੂੰ। ਪੁਲਿਸ ਵਾਲੇ ਖੜੇ ਵਿਚਾਰੇ ਬਹੁਤ ਦੁਖੀ ਹੋਏ ਪਏ ਉਹ ਵੀ।
ਉਹ ਪੁਲਿਸ ਵਾਲੇ ਵੀ ਬਾਈ ਵਿਚਾਰੇ ਧੰਨ ਦੇ ਆ ਹੈ,
ਫਿਰ ਹਾਂ, ਬਹੁਤ ਕਦੇ
ਸਾਰਾ ਦਿਨ ਖੜੇ ਵਿਚਾਰੇ।
ਸਵੇਰ ਤੇ ਖੜੀ ਲੱਤ ਪਰ ਡਿਊਟੀ ਕਰਨੀ ਬਹੁਤ ਔਖੀ ਆ।
ਉੱਧਰ ਨੂੰ ਕਦੇ ਉੱਧਰ ਨੂੰ, ਬਹੁਤ ਔਖੀ ਆ। ਪੁਲਿਸ ਵਾਲੇ ਕਿਆ, ਉਹ
ਹਾਂ
ਅੱਧਾ ਤਾਂ ਅੱਧੇ ਦੇ ਜ਼ਿਆਦਾ ਨਾ ਉਹਨਾਂ ਨੇ ਟਰੱਕ ਰੋਡ ਦੇ ਸਾਈਡ ਤੇ ਕਰਵਾ ਕੇ ਖੜਾਤੇ,
ਵੀ ਆਏ ਵੇ ਆ ਫੌਜੀ ਵੀ। ਟਰੱਕ ਸਾਰੇ ਖੜਾਏ ਵੇ, ਟਰੱਕ
ਹਾਂ,
ਪਰ ਲੋਕ ਫੇਰ ਵੀ ਨਹੀਂ ਹਟਦੇ।
ਨੂੰ ਨਹੀਂ ਜਾਣ ਦਿੰਦੇ।
ਟਰੱਕ ਦਾ ਆਇਆ ਜੀ, ਟਰੱਕ ਟਰੈਫ ਹਾਂ, ਉਹ ਟਰੱਕ 'ਚ ਥੋੜਾ ਜ਼ਿਆਦਾ ਜਾਮ ਲਾਉਂਦਾ,
ਟਰੱਕ ਬੜਾ ਜਾਮ ਲਾਉਂਦਾ ਉਹ ਤਾਂ, ਜਾਮ ਲਾਉਂਦਾ ਨਾ ਉਹ,
ਫਿਰ
ਛੋਟੀ ਗੱਡੀ ਤਾਂ ਹਜੇ ਲੰਘ ਜਾਂਦੀ।
ਛੋਟੀ ਨਿਕਲ ਜਾਂਦੀ ਸਾਈਡ ਤੇ ਕੇ।
ਹਾਂ।
ਉਹ ਤੋਂ ਬਾਅਦ ਉੱਥੇ ਤੇ ਨਾ ਸਾਨੂੰ ਕਿਹਾ ਸੀਗਾ ਸੋਲਖਿਆਂ ਜਾਣਾ ਜੀ, ਵੀ ਫਿਰ ਸਾਨੂੰ ਐਂ ਵੀ ਵਿੱਚ ਨੂੰ ਬਾੜ ਲੂੰਗੇ, ਉੱਥੇ ਨੂੰ ਬਾੜੇ, ਉੱਤੇ ਗਾਹਾਂ ਵੀ ਅੱਗੇ ਜਾਮੇ ਜਾਮ। ਸੋਲਖਿਆਂ ਜਿਹੜੇ ਵਿੱਚ ਨੂੰ ਪਿੰਡ ਆਉਂਦੇ ਆ, ਉਧਰ ਨੂੰ ਬਾੜ ਲਏ, ਉਧਰ ਨੂੰ ਜਾਣ ਨਹੀਂ ਤੇ ਦਿੰਦੇ, ਰੋਪੜ ਨੂੰ ਗਾਹਾਂ ਤਾਂ ਜਾਣ ਨਹੀਂ ਤੇ ਦਿੰਦੇ।
ਹੂੰ ਹੂੰ ਹੂੰ
ਤਾਂ ਉਧਰ ਨੂੰ ਬਾੜ ਲਿਆ ਸੀਗਾ, ਚਲ ਇੱਧਰ ਨੂੰ ਚੱਲਦੇ ਆ, ਉਧਰ ਹੋਰ ਵੀ ਜਾਮ।
ਹੂੰ ਹੂੰ
ਫਿਰ ਉੱਥੇ ਦੇ ਘੰਟੇ ਡੇਢ ਘੰਟੇ ਅਸੀਂ ਸੜਕ ਪਾਰ ਕਰਕੇ ਆਏ।
ਚਲੋ ਕੋਈ ਨੀ, ਜਿਹੜਾ ਟਾਈਮ ਤੁਹਾਡਾ ਨਾ ਉਰੇ ਲਿਖਿਆ ਪਤਾ ਵੀ ਉਰੇ ਆ ਕੇ ਤੁਸੀਂ ਪਾਣੀ ਪੀਣਾ, ਬਹਾਨੇ ਨਾਲ ਆਨੇ ਨਾਲ ਉਹੀ ਟਾਈਮ ਪੀਣਾ ਤੁਸੀਂ ਆ ਕੇ,
ਬਹੁਤ ਔਖੇ। ਹਾਂ, ਹੋਰ
ਹੂੰ
ਉਹੀ ਟਾਈਮ
ਉਹੀ ਗੱਲ ਬਣੀ ਆ ਬਸ।
ਬਿਲਕੁਲ।
ਮੈਂ ਤਾਂ ਕਰਕੇ ਮੈਂ ਕਿਹਾ ਚੱਲ ਹੁਣ ਇੰਨਾ ਸ਼ੁਕਰ ਪਹੁੰਚ ਤਾਂ ਗਏ।
ਤੇ
ਹਾਂ, ਸਾਹ ਤਾਂ ਆਪਾਂ ਤਾਂ ਫੇਰ ਵੀ ਆਪਣੇ ਘਰ ਪਹੁੰਚ ਗਏ, ਵਿਚਾਰੇ ਹੋਰ ਜਿਹੜੇ
ਹਾਂ,
ਹਾਂ, ਜਿਹੜੇ ਖੜੇ ਆ।
ਖੜੇ ਆ, ਪਤਾ ਨੀ ਕਿੱਥੇ ਕਿੱਥੇ
ਜਿਹੜੇ ਖੜੇ ਹੈਗੇ।
ਜਿਹੜੇ ਪਤਾ ਗੱਲ ਕਿਆ ਹੈ, ਇਹੋ ਜਿਹੇ ਮੈਂ ਪੰਗਾ ਪਤਾ ਦੀਦੀ ਕਿ ਕਿਹੜਿਆਂ ਨੂੰ ਜ਼ਿਆਦਾ।
ਤੱਕ ਜਾਣਾ ਹੋਣਾ ਦੁਨੀਆ ਨੇ।
ਹਾਂ,
ਇੱਕ ਤਾਂ ਜੇ ਹੁਣ ਮੰਨ ਲਾ ਕੋਈ ਵਿਚਾਰਾ ਦਿੱਲੀ ਨੂੰ ਤੁਰਿਆ ਵਾ ਹੋਇਆ, ਕਿਸੇ ਦੀ ਟਿਕਟ
ਹਾਂ,
ਤੁਰੇ ਵੇ ਦਿੱਲੀ ਨੂੰ, ਦਿੱਲੀ ਨੂੰ ਜਾ ਰਹੇ ਲੋਕ।
ਹੋਈ ਵੀ ਆ। ਹਾਂ,
ਟੈਕਸੀਆਂ ਬਹੁਤ ਹੈਗੀਆਂ
ਹਾਂ।
ਕਿਸੇ ਕਿਸੇ ਦੀ ਟਿਕਟ ਕਿਸੇ ਦੀ ਟਿਕਟ ਹੋਈ ਵੀ ਆ, ਉਹ ਬੰਦਿਆਂ ਦਾ ਨੁਕਸਾਨ ਪਤਾ ਕਿੰਨਾ?
ਦਿੱਲੀ ਦੀਆਂ ਬਹੁਤ। ਹੂੰ।
ਜੇ ਅਗਲਾ ਪੰਜ ਮਿੰਟ ਵੀ ਲੇਟ ਹੋ ਗਿਆ, ਲੱਖ ਰੁਪਏ ਦੀ ਟਿਕਟ ਦੁਬਾਰਾ ਲੈਣੀ ਪੈਣੀ,
ਹੂੰ।
ਖੜੇ ਪੈਰ।
ਖੜੇ ਪੈਰੀ ਐਮਰਜੈਂਸੀ ਟਿਕਟ ਕਰਾਉਣੀ ਪੈਣੀ ਆ। ਉਹ ਉਹੋ ਜਿਹੇ ਬੰਦਿਆਂ ਦਾ, ਜਾਂ ਕਿਸੇ ਨੂੰ ਕੋਈ ਬਹੁਤੀ ਭਾਈ ਐਮਰਜੈਂਸੀ ਕੋਈ ਜ਼ਰੂਰੀ ਉਹ ਕੰਮ ਆ, ਉਹੋ ਜਿਹੇ ਬੰਦੇ ਦਾ ਨੁਕਸਾਨ ਹੋ ਜਾਂਦਾ। ਆਪਣੇ ਵਰਗੇ ਦਾ ਚਲੋ ਮਾੜਾ ਮੋਟਾ ਜੇ ਘੰਟਾ ਘੰਟਾ ਹਾਂ ਲੇਟ ਵੀ ਆ ਗਏ ਤਾਂ ਵੀ ਕੋਈ
ਆਪਣਾ ਚਲੋ ਥੋੜਾ ਬਹੁਤਾ ਲੇਟ ਫੇਟ ਆ ਜਾਂਦਾ ਬੰਦਾ। ਹਾਂ,
ਜਿਸ
ਗੱਲ ਨਹੀਂ।
ਤਾਂ ਵੀ
ਤਰ੍ਹਾਂ ਹੁਣ ਆਪਾਂ ਨੇ ਚਲੋ ਧਰਨਾ ਲਾਇਆ, ਵਧੀਆ ਗੱਲ ਹੈ, ਲਾਉਣਾ ਵੀ ਚਾਹੀਦਾ, ਪਰ ਥੋੜਾ ਜਿਹਾ ਇਹ ਜਿਸ ਤਰ੍ਹਾਂ ਹੁਣ ਇਹ ਆਪਾਂ ਕਹਿ ਤਾਂ ਰਹੇ ਵੀ ਸਰਕਾਰਾਂ ਨੂੰ ਆਪਾਂ ਨੇ ਦਿਖਾਉਣਾ ਵੀ ਆਹ ਕੰਮ ਤੁਸੀਂ ਕਰਿਆ ਨਹੀਂ,
ਹਾਂਜੀ ਹਾਂਜੀ।
ਹੂੰ।
ਹਾਂ
ਪਰ ਸਰਕਾਰਾਂ ਕਿੱਥੇ ਸਮਝਦੀ, ਉਹ ਤਾਂ ਅੰਦਰ ਬੈਠੇ।
ਹੂੰ।
ਆਮ ਪਬਲਿਕ ਇਹਦੇ ਵਿੱਚ ਫਸ ਜਾਂਦੀ ਥੋੜੀ ਜਿਹੀ, ਜਿਹਨੂੰ ਪਤਾ ਨਹੀਂ ਹੁੰਦਾ ਵੀ ਅੱਜ ਜਾਮ ਹੈ।
ਆਮ ਪਬਲਿਕ ਫਸ, ਹਾਂਜੀ ਹਾਂ ਹਾਂ, ਉਹ ਤਾਂ ਹੈ।
ਤੰਗ ਪਬਲਿਕ ਆ, ਉਹਦਾ ਪਬਲਿਕ ਪਰੇ ਚੱਲ ਚੱਲੀ।
ਇਹ ਇਹਦੇ ਕਰਕੇ ਬਹੁਤ ਫਰਕ ਪੈਂਦਾ।
ਉਹ ਇਹ ਵੀ ਧਰਨਾ ਹੁਣ ਲਾਇਆ ਵਾ ਜੀ, ਜਿਹੜੇ ਲੋਕਾਂ ਦੇ ਜਿਨ੍ਹਾਂ ਦੇ ਪਿੰਡਾਂ ਨੂੰ ਬੰਨ ਟੁੱਟਣੇ ਵਾਲੇ ਆ ਨਾ ਜੀ, ਉਹਨਾਂ ਨੇ ਲਾ ਉਹਨਾਂ ਨੇ ਲਾਇਆ ਧਰਨਾ।
ਹਾਂ ਹਾਂ, ਇਹ ਵੈਸੇ ਕਰਿਆ ਵਧੀਆ ਇਹਨਾਂ ਨੇ, ਕਰਿਆ ਵਧੀਆ ਨਾ ਲਾ ਕੇ।
ਉਹ ਕਹਿੰਦੇ ਵੀ ਕਈ ਪਿੰਡਾਂ ਵੱਲ ਨਾ, ਮਤਲਬ ਕਈ ਪਿੰਡਾਂ ਦੇ ਬੰਨਾਂ, ਜਿੱਦਾਂ ਹੁਣ ਮੰਨ ਲਓ ਮੋੜ ਆ ਦਰਿਆ ਨੂੰ, ਜੇ ਉਹਨੂੰ ਸਿੱਧਾ ਕਰਤਾ ਜਾਵੇ ਮਾੜਾ ਜਿਹਾ, ਮਤਲਬ ਬੰਨ ਵਿੱਚ ਮੋੜ ਨਹੀਂ, ਬੰਨ ਵਿੱਚ ਮੋੜ ਉੱਥੇ ਘੱਟ ਆ, ਜਿਹੜਾ ਪਾਣੀ ਦਾ ਰਸਤਾ ਉਹਨੇ ਆਪ ਮੋੜ ਬਣਾਇਆ ਹੋਇਆ।
ਹਾਂ ਹਾਂ ਹਾਂ, ਉਹ ਆਪ ਮੁੜਿਆ ਪਾਣੀ।
ਉਹ ਜਿਹੜਾ ਧਰਨਾ ਲੱਗਿਆ ਹੋਇਆ ਏ, ਉਹ ਐਂ ਲੱਗਿਆ ਹੋਇਆ ਵੀ ਭਾਈ ਜਿਹੜਾ ਪਾਣੀ ਮੋੜ ਮੁੜਦਾ ਏ, ਵੀ ਜੇ ਜਿੱਥੇ ਮਤਲਬ ਉੱਚੀ ਆ ਜਗ੍ਹਾ, ਜੇ ਉੱਥੇ ਤੇ ਤੁਸੀਂ ਪਾਣੀ ਦਾ ਰਸਤਾ ਥੋੜਾ ਜਿਹਾ ਮਤਲਬ ਸਿੱਧਾ ਕਰ ਦੂੰਗੇ ਤਾਂ ਪਾਣੀ ਸੌਖਾ ਲੰਘ ਜੂਗਾ।
ਹੂੰ ਹੂੰ। ਆਹ ਤਾਂ
ਉਹ ਜਿਹੜੇ ਦੂਏ ਪਾਸੇ ਪਿੰਡਾਂ ਵਾਲੇ ਆ, ਉਹ ਕਹਿੰਦੇ ਸਾਡੇ ਪਿੰਡਾਂ ਨੂੰ ਖਤਰਾ।
ਉਹਨਾਂ ਵਾਸਤੇ ਖਤਰਾ, ਉਹਨਾਂ ਕੇ ਟੁੱਟ ਗਿਆ ਖਤਰਾ ਤਾਂ ਹੈ ਫਿਰ।
ਹਾਂ, ਉਹ ਹੈ ਦੋਹੇ ਪਾਸੇ, ਅਬ ਕਹਿ ਲਓ ਵੀ ਲੋਕ ਦੋਹੇ ਪਾਸੇ ਆਪਣੀ ਜਗ੍ਹਾ ਸੱਚੇ ਆ।
ਹਾਂ,
ਧਰਨਾ ਇਹ ਉਹ ਚੀਜ਼ ਦਾ ਚੱਲਦਾ। ਉਹ ਕਹਿੰਦੇ ਜੇ ਤੁਸੀਂ ਸਿੱਧਾ ਕਰਤਾ ਸਾਡੇ ਬੰਨ ਨੂੰ ਖਤਰਾ।
ਤੇ ਜਿੱਧਰ ਨੂੰ ਸਿੱਧਾ ਹੋ ਗਿਆ ਪਾਣੀ ਨਾਲ ਉਧਰ ਹੀ ਪਾਰ ਪੈਣਾ।
ਪਾਣੀ ਨੇ ਤਾਂ ਆਪ ਪਾਣੀ ਨੂੰ ਤਾਂ ਜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਦੋ ਗਿੱਠ ਵੀ ਜਗ੍ਹਾ ਮਿਲ ਗਈ, ਇਹਨੇ ਦੋ ਗਿੱਠ ਤੇ ਦੋ ਸੌ ਫੁੱਟ ਬਣਾ ਲੈਣੀ ਉਹ ਪਾਣੀ ਨੇ, ਜਿਹੜੇ ਹਿਸਾਬ ਨਾਲ ਹੁਣ ਦਰਿਆ 'ਚ ਪਾਣੀ ਚੱਲਦਾ ਐਕਣਾ ਹੈ।
ਹਾਂ ਹੂੰ
ਉਹ ਉਹ ਆਪਣੀ ਜਗ੍ਹਾ ਸੱਚੇ, ਉਹ ਕਹਿੰਦੇ ਬਾਈ ਜੇ ਤੁਸੀਂ ਸਾਡੇ ਵੱਲ ਤੇ ਚੱਕਤੀ ਮਿੱਟੀ ਸਾਡੇ ਪਿੰਡ ਡੁੱਬ ਜਾਣੇ।
ਹਾਂ
ਐਦਾਂ ਹੈ। ਹੁਣ ਮਸਲਾ ਇਹ ਛਿੜਿਆ ਬਾਈ, ਤਾਂ ਧਰਨਾ ਲੱਗਿਆ ਹੋਇਆ ਅੱਜ ਸਵੇਰ ਦਾ।
ਨਹੀਂ ਵੈਸੇ ਜਿਸ ਤਰ੍ਹਾਂ ਹੁਣ ਆਪਣਾ ਇਹ ਬਣੇ ਹੋਏ ਆ ਦਰਿਆ ਜਿਸ ਤਰ੍ਹਾਂ, ਜੇ ਇਹਨਾਂ ਕੇ ਲਾਗ ਪੱਥਰ ਦਾ ਬਣਿਆ ਹੋਵੇ ਨਾ, ਜਿਸ ਤਰ੍ਹਾਂ ਸੀਲਿੰਗ ਜੀ ਲੱਗੀ ਵੀ ਹੋਵੇ ਪੂਰੀ, ਜਿਸ ਤਰ੍ਹਾਂ ਆਪਣਾ ਮੇਨ ਮੇਨ ਜਿਸ ਤਰ੍ਹਾਂ ਹੁਣ ਆਪਾਂ ਫਾਟਕ ਹੈ, ਜਿੱਦਾਂ ਪਾਣੀ ਛੱਡਦੇ ਆ, ਉਹਨਾਂ ਕੇ ਲਾਗ ਲਾਏ ਪੈਣੇ ਨੇ ਪੱਥਰ।
ਹਾਂਜੀ। ਨਹੀਂ ਉਹ ਗੱਲ ਪਤਾ ਕਿਆ ਜੀ, ਮੈਂ ਤੁਹਾਨੂੰ ਉਹੀ ਗੱਲ ਮੈਂ ਤੁਹਾਨੂੰ ਉਹੀ ਗੱਲ ਦਾ ਮੈਂ ਤੁਹਾਨੂੰ ਉਹੀ ਗੱਲ ਦੱਸਦਾ ਜੀ, ਇਹ ਤਾਂ ਸਰਕਾਰਾਂ ਦੇ ਕੰਮ ਹੈ, ਸਰਕਾਰਾਂ ਕਰਾ ਸਕਦੀਆਂ।
ਅੱਗੇ ਕੀਤੀ ਵੀ ਨਹੀਂ ਹੈ, ਅੱਗੇ ਉਹੀ ਕੱਚੀ ਪਈ ਸਾਰੀ। ਹਾਂ, ਸਰਕਾਰਾਂ ਦੇ ਕੰਮ ਹੈ, ਸਾਡੇ ਲਾਈਟਾਂ ਦਾ ਫਰਕ ਹੈ।
ਹੁਣ ਸਾਡੇ ਦੋ ਹਜ਼ਾਰ ਅਠਾਰਾਂ 'ਚ ਨਦੀ ਟੁੱਟੀ ਤੀ, ਉੱਥੇ ਟੁੱਟੀ ਤਾਂ ਤੀ ਉਹ, ਸਾਡੇ ਵੀ ਮੋੜ ਆ ਉੱਥੇ ਪੈਂਦਾ, ਉਹ ਪਾਣੀ ਉੱਥੇ ਵੱਜ ਕੇ ਘੁੰਮਦਾ ਤਾਂ ਉੱਥੀ ਤੇ ਖਰ ਗਈ, ਉਹ ਖਰ ਗਿਆ ਬੰਨ।
ਹਾਂ, ਮੋੜ ਕਰਕੇ
ਹੁਣ ਸਾਡੇ ਉੱਥੇ ਉਹ ਪੱਥਰਾਂ ਗੱਲ ਪੱਕਾ ਕਰਤਾ।
ਤੇ ਉਹ ਚੀਜ਼ ਫਰਕ ਪੈਂਦਾ।
ਬਹੁਤ ਬੜੀ ਬਹੁਤ ਬੜੀ ਠੋਕਰ ਲਾਈ ਉੱਥੇ।
ਹਾਂ, ਬਹੁਤ ਠੋਕਰ ਲਾਈ ਆ ਬਹੁਤ ਬੜੀ।
ਉਹ ਲਾਈ
ਹੁਣ ਉੱਥੇ ਉੱਥੇ ਤੇ ਅਸੀਂ ਸੇਫ ਆ, ਪਰ ਚਲੋ ਕੁਦਰਤ ਦੀ ਮਾਰ ਕਿੱਧਰ ਨੂੰ ਪੈ ਜਾਵੇ ਆਪਾਂ ਕਹਿ ਨਹੀਂ ਸਕਦੇ।
ਉਹ ਕੁਝ ਕਹਿ ਨਹੀਂ ਸਕਦੇ। ਹਾਂ,
ਹਾਂ, ਉੱਥੇ ਤੇ ਮਤਲਬ ਜਿੱਥੇ ਪਾਣੀ ਵੱਜ ਕੇ ਘੁੰਮਦਾ ਤਾਂ ਟੱਕਰ ਤੀ ਉਹ, ਉੱਥੇ ਤੇ ਖੁਰ ਜਾਂਦੀ ਤੀ ਮਿੱਟੀ, ਉਹ ਚੀਜ਼ ਹੁਣ ਪੱਕਾ ਹੋ ਗਿਆ ਕੰਮ। ਕੁਛ ਸਾਡੇ ਪਿੰਡ ਵਾਲਿਆਂ ਨੇ ਆਪ ਟਰੈਕਟਰ ਲਾ ਕੇ, ਆਪ ਜੇਸੀਬੀ ਲਾ ਕੇ, ਜਿੱਦਾਂ ਮੈਂ ਤੁਹਾਨੂੰ ਦੱਸਦਾ ਵੀ ਪਾਣੀ ਆਏ ਕਹਿ ਲਓ ਵੀ ਪੰਦਰਾਂ ਕੁ ਫੁੱਟ ਚੌੜੀ ਨਾ ਆਏ ਖਾਲ ਜੀ ਪੱਟਤੀ ਸਿੱਧੀ ਮਸ਼ੀਨਾਂ ਨਾਲ।
ਵਿੱਚ ਨੂੰ ਖੁੱਲਾ ਕਰ
ਹਾਂ, ਸਿੱਧਾ ਕਰਤਾ ਪਾਣੀ ਦਾ ਰਸਤਾ ਥੋੜਾ ਜਿਹਾ। ਮਾੜੇ ਮੋਟੇ ਪਾਣੀ ਨੂੰ ਤਾਂ ਉਹੀ ਨਹੀਂ ਸਿਆਣਦੀ, ਉਹ ਇੰਨੀ ਖਚਾਈ ਕਰਦੀ ਆ ਜੱਦੀ ਉਹ ਪੱਟੀ ਆ, ਗੱਲੇ ਛੱਡ ਦੋ।
ਇੱਕ ਇੱਕ ਆਪਣਾ ਸਫਾਈ ਨਹੀਂ ਕਰਦੇ ਇਹਦੀ, ਜੇ
ਹੂੰ।
ਦਰਖਤ ਬਹੁਤ ਖੜੇ
ਸਫਾਈ ਹੋਈ ਜਾਵੇ ਵਿੱਚ ਦੇ ਚੰਗੀ ਤਰ੍ਹਾਂ, ਉਹਦਾ ਵੀ ਫਰਕ ਪੈਂਦਾ ਪਾਣੀ ਖਿੱਚਣ ਦਾ।
ਸਫਾਈ ਪਤਾ ਕਿਆ ਗੱਲ ਹੈ ਜੀ, ਮਿੱਟੀ ਨਹੀਂ ਚੱਕਣ ਦਿੰਦੇ ਜੇ
ਉਹੀ ਤਾਂ ਹੈ।
ਨਾ, ਮਿੱਟੀ ਚੱਕਣ ਤੇ ਦਰਖਤ ਬਹੁਤ ਖੜੇ ਨਦੀਆਂ 'ਚ।
ਪਿੰਡਾਂ ਵਾਲਿਆਂ ਨੂੰ, ਦਰਖਤ ਬਹੁਤ ਆ ਜੀ ਜੇ।
ਨਹੀਂ, ਜਿਸ ਤਰ੍ਹਾਂ ਜ਼ਿਮੀਂਦਾਰਾਂ ਦੀਆਂ ਇੰਨੀਆਂ ਜ਼ਮੀਨਾਂ ਖਰੀਆਂ ਵੀ ਉਹਨਾਂ ਨੂੰ
ਹਾਂ, ਕਿੱਧਰ
ਹਾਂ
ਫੇਰ ਜੇ ਜੇ ਇਹ ਕੈੜੇ ਹੋ ਗਏ ਤਾਂ ਮਾੜੇ ਆ, ਜੇ ਕੈੜੇ ਹੋ ਗਏ ਤਾਂ ਮਾੜੇ ਆ।
ਕਹੇ ਵੀ ਭਾਈ ਆ ਮਿੱਟੀ ਚੱਕੋ ਤੁਸੀਂ ਆਪਣਾ ਪੱਧਰੇ ਕਰ ਲਓ। ਹਾਂ,
ਹਾਂ, ਇਹ ਤਾਂ ਜ਼ਿਮੀਦਾਰਾਂ ਨੂੰ ਭਾਈ ਪਰਮਿਸ਼ਨ ਮਿਲਣੀ ਚਾਹੀਦੀ ਆ ਵੀ ਜੇ ਕਿਸੇ ਨੇ ਘਰ ਮਾ, ਜ਼ਿਮੀਦਾਰਾਂ ਨੂੰ ਕਿਹਾ ਸਭ ਨੂੰ ਇਹ
ਇਹਦੇ ਡਰੇਨਾਂ ਪੱਟਣੀਆਂ ਚਾਹੀਦੀਆਂ ਜਿੱਥੇ ਤੇ।
ਸਭ ਨੂੰ ਮਿਲਣੀ ਚਾਹੀਦੀ।
ਵੀ ਜੇ ਕਿਸੇ ਨੇ ਭਾਈ ਘਰ ਮਾ ਭਰਤ ਪਾਉਣਾ ਤਾਂ ਆਪਣੀ ਮਿੱਟੀ ਚੱਕੋ, ਫਰੀ ਮਾ ਪਾ ਲਓ।
ਹਾਂ,
ਉਹਦੇ ਕੋਲ ਵਧੀਆ ਨਦੀਆਂ ਨੀਵੀਆਂ ਰਹਿੰਦੀਆਂ, ਸਾਫ਼ ਹੋਈ ਜਾਂਦੀਆਂ।
ਨੀਵੀਆਂ ਰਹਿੰਦੀਆਂ, ਪਾਣੀ ਨੂੰ ਹਾਂ ਸਫਾਈ ਹੋ ਜਾਂਦੀ।
ਇਹ ਯਾਰ ਪੈਸੇ ਕਮਾਉਣ ਦਾ ਸਾਧਨ ਬਣਾਇਆ ਵਾ।
ਉਹੀ ਤਾਂ ਗੱਲ ਹੈ।
ਇਹਨਾਂ ਨੇ ਹੁਣ ਚੱਕਣ ਨਹੀਂ ਦਿੰਦੇ ਆਪੇ ਨਹੀਂ।
ਜੇ ਗਵਰਨਮੈਂਟ ਆਪ ਠੇਕਾ ਦੇਣੇ ਕੇ ਚੱਕਰ ਮਾ ਇਹ ਤਾਂ ਹੀ ਨਹੀਂ ਨਾ ਹੋਰਨ ਚੱਕਣ ਦਿੰਦੀ।
ਹਾਂ, ਗੱਲ ਮਸਲਾ ਤਾਂ ਉਹੀ ਹੈ ਜੀ।
ਚਲੋ ਕੋਈ ਨਾ, ਹੁਣ ਆਪਾਂ ਨੇ ਉਹਨਾਂ ਦੀਆਂ ਗੱਲਾਂ ਕਰ ਕਰਕੇ ਉਹਨਾਂ ਦੀ ਭਾਵਨਾ ਨੂੰ ਧੋਣੇ ਇਹ ਵੀ।
ਹੂੰ, ਚਲੋ ਫੇਰ ਹੁਣ ਲਿਆਓ ਭਾਈ ਦੁੱਧ ਦਾ ਘੁੱਟ, ਛਕਾਓ ਰਿਸ਼ਤੇਦਾਰਾਂ ਨੂੰ। ਇਹਨਾਂ ਨੇ ਵੀ ਕਹਿਣਾ ਵੀ ਸਾਨੂੰ ਆਂਦੀ ਸਾਰ ਦੱਸ ਇੱਥੇ ਬਲੌਗਾਂ ਵਾਲਾ ਲਾ ਲਿਆ ਹੈ।
ਨਹੀਂ, ਦੀਦੀ ਨੇ ਧਾਰਤਾ ਮੈਨੂੰ ਹੱਥ ਮਾਰ ਕੇ।
ਉਹ ਸਾਡਾ ਕੈਮਰਾਮੈਨ ਪਿੱਛੇ ਬੈਠਾ ਹਾਲਦਾ ਏ।
ਹਾਂ
ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਹਾਂ, ਦੁੱਧ ਲਿਆਓ।
ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਆਓ ਭਾਈ ਦੁੱਧ ਦਾ ਘੁੱਟ।